ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, ਕੱਲ ਜੋ ਆਪਣਾ ਕਣਕ ਨੂੰ ਪਾਣੀ ਲਾਉਣਾ ਸੀ ਤਾਂ ਲਾਈਟ ਕੱਟ ਹੋਣ ਕਰਕੇ ਆਪਣੇ ਪਾਣੀ ਰਹਿ ਗਿਆ ਸੀ। ਤਾਂ ਅੱਜ ਹੁਣ ਆਪਾਂ ਨੂੰ ਕਿਸੇ ਤੋਂ ਪਤਾ ਲੱਗਿਆ ਕਿ ਲਾਈਟ ਚੱਲ ਰਹੀ ਹੈ, ਤਾਂ ਖੇਤ ਜਾ ਕੇ ਆਪਾਂ ਮੋਟਰ ਚਲਾ ਕੇ ਅੱਜ ਲਾਉਂਦੇ ਆ ਕਣਕ ਨੂੰ ਪਾਣੀ ਤੇ ਹੋਰ ਵੀ ਕੰਮ ਕਾਰ ਦੇਖਾਂਗੇ। ਤਾਂ ਵੀਡੀਓ ਨਾਲ ਜੁੜੇ ਰਹੋ, ਦੇਖਦੇ ਹਾਂ ਅੱਜ ਦਾ ਦਿਨ ਆਪਣਾ ਕਿਵੇਂ ਗੁਜ਼ਰਦਾ ਹੈ। ਮਿਲਦੇ ਆ ਤੁਹਾਨੂੰ ਖੇਤ ਜਾ ਕੇ। ਤਾਂ ਆਪਾਂ ਹੁਣ ਖੇਤ ਜਾ ਰਹੇ ਹਾਂ। ਇੱਧਰ ਤੁਸੀਂ ਨਾਲ ਮੇਰੇ ਦੇਖ ਸਕਦੇ ਹੋ। ਇਹ ਤੁਸੀਂ ਅੱਜ ਖੁਦ ਦੱਸਣਾ ਹੈ ਕਿ ਮੇਰੇ ਨਾਲ ਕੌਣ ਜਾ ਰਿਹਾ ਹੈ। ਤੇ ਖੇਤ ਜਾ ਕੇ ਲੈਂਦੇ ਹਾਂ ਪਤਾ ਲਾਈਟ ਦਾ, ਤੇ ਲਾਉਂਦੇ ਹਾਂ ਫਿਰ ਕਣਕ ਨੂੰ ਪਾਣੀ। ਕਣਕਾਂ ਪੂਰੀਆਂ ਨਿਸਰ ਚੁੱਕੀਆਂ, ਬਸ ਕੁਝ ਕੁ ਦਿਨਾਂ ਤੱਕ ਪੱਕ ਜਾਣੀਆਂ, ਤਾਂ ਫਿਰ ਵੱਢ ਸ਼ੁਰੂ ਹੋ ਜਾਏਗੀ। ਤਾਂ ਇਹ ਵੀ ਇੱਕ ਅਲੱਗ ਹੀ ਨਜ਼ਾਰਾ ਦੇਖਣ ਨੂੰ ਮਿਲਦਾ ਹੈ, ਜੋ ਕਿ ਚਾਰੇ ਪਾਸੇ ਹਰਿਆਲੀ ਹਰਿਆਲੀ ਨਜ਼ਰ ਆਉਂਦੀ ਹੋਣੀ ਹੈ ਤੁਹਾਨੂੰ। ਤਾਂ ਇਹ ਪਿੰਡਾਂ ਦੀ ਸਭ ਤੋਂ ਵੱਡੀ ਖੂਬਸੂਰਤੀ ਹੁੰਦੀ ਹੈ। ਖੇਤ ਆਪਾਂ ਪਹੁੰਚ ਚੁੱਕੇ ਹਾਂ ਤੇ ਲਾਈਟ ਵੀ ਆਈ ਹੋਈ ਹੈ। ਤੇ ਹੁਣ ਆਪਾਂ ਦੇਖਦੇ ਹਾਂ ਮੋਟਰ ਚਲਾ ਕੇ। ਸਵਿਚ ਆਪਾਂ ਔਨ ਕਰ ਦਿੱਤਾ ਹੋਇਆ ਆ ਤੇ ਮੋਟਰ ਆਪਣੀ ਇੱਕ ਦੋ ਮਿੰਟਾਂ ਬਾਅਦ ਚੱਲੇਗੀ। ਜੇਕਰ ਲਾਈਟ ਸਹੀ ਹੋਈ ਤਾਂ ਮੋਟਰ ਆਪਣੇ ਆਪ ਚੱਲ ਪਏਗੀ, ਨਹੀਂ ਤਾਂ ਫਿਰ ਆਪਾਂ ਨੂੰ ਕੱਲ੍ਹ ਦੀ ਤਰ੍ਹਾਂ ਤਾਰਾਂ ਦਾ ਜੋ ਉਲਟ ਪੁਲਟ ਕਰਨੀ ਪੈਂਦੀ ਆ, ਉਹ ਕਰਨੀ ਪਏਗੀ। ਲੇਕਿਨ ਲੱਗ ਰਹਿ ਕੇ। ਲਓ, ਤਾਂ ਤੁਸੀਂ ਦੇਖ ਸਕਦੇ ਹੋ ਲਾਈਟ ਬਿਲਕੁਲ ਸਹੀ ਆਈ ਆ, ਜਿਹਦੇ ਕਰਕੇ ਅੱਜ ਆਪਾਂ ਨੂੰ ਤਾਰਾਂ ਦਾ ਕੋਈ ਵੀ ਉਲਟ ਪੁਲਟ ਨਹੀਂ ਕਰਨੀ ਪਈ ਤੇ ਮੋਟਰ ਆਪਣੀ ਸਵਿਚ ਛੱਡਣ ਤੋਂ ਬਾਅਦ ਹੀ ਇੱਕ ਦੋ ਮਿੰਟ ਬਾਅਦ ਆਪਣੇ ਆਪ ਹੀ ਚੱਲ ਪਈ ਆ। ਤਾਂ ਉਮੀਦ ਹੈ ਕਿ ਅੱਜ ਆਪਣੀ ਕਣਕ ਨੂੰ ਵਧੀਆ ਤਰੀਕੇ ਨਾਲ ਪਾਣੀ ਲੱਗ ਜਾਏਗਾ।
ਤਾਂ ਮੋਟਰ ਚਲਦੀ ਨੂੰ ਆਪਣੇ ਅੱਧਾ ਪੌਣਾ ਘੰਟਾ ਹੋ ਚੁੱਕਿਆ ਹੈ ਤੇ ਪੱਠਿਆਂ ਦੇ ਵਿੱਚ ਆਪਣੇ ਪਾਣੀ ਤੁਸੀਂ ਇੱਧਰ ਦੇਖ ਸਕਦੇ ਹੋ ਫੁੱਲ ਹੋ ਚੁੱਕਿਆ ਹੈ। ਤੇ ਅੱਗੇ ਜਾ ਕੇ ਦੇਖਦੇ ਆ ਕਿ ਕਣਕ ਦੇ ਵਿੱਚ ਪਾਣੀ ਜਾਣਾ ਸਟਾਰਟ ਹੋਇਆ ਜਾਂ ਹਾਲੇ ਨਹੀਂ। ਤਾਂ ਇੱਧਰ ਪਾਣੀ ਜਾਣਾ ਸਟਾਰਟ ਹੋ ਚੁੱਕਿਆ ਕਣਕ ਦੇ ਵਿੱਚ, ਇਹ ਨੱਕੇ ਤੋਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਜੋ ਆਪਣੀ ਹੋਰ ਵੀ ਕਣਕ ਆ ਉਹਦੇ 'ਚ ਜਾ ਕੇ ਦੇਖਦੇ ਆ, ਪਾਣੀ ਇੱਧਰ ਵੀ ਜਾਣਾ ਸਟਾਰਟ ਹੋ ਚੁੱਕਿਆ। ਆਹ ਨੱਕੇ ਤੋਂ ਦੇਖ ਸਕਦੇ ਹੋ। ਤੇ ਉਮੀਦ ਹੈ ਕਿ ਅੱਜ ਆਪਣੀ ਕਣਕ ਵਧੀਆ ਤਰੀਕੇ ਨਾਲ ਪੀਚ ਹੋ ਜਾਏਗੀ। ਮਿਸਤਰੀ ਅੱਜ ਆਪਾਂ ਬੁਲਾਇਆ ਸੀ ਜੋ ਕਿ ਆਪਣੇ ਟੋਕੇ ਤਿੱਖੇ ਕਰਵਾਉਣੇ ਸੀ, ਜਿਹਦੇ ਕਰਕੇ ਮਿਸਤਰੀ ਨੂੰ ਆਪਾਂ ਬੁਲਾਇਆ ਸੀ ਤੇ ਮਿਸਤਰੀ ਆਪਣੇ ਟੋਕੇ ਤਿੱਖੇ ਕਰ ਰਿਹਾ। ਪਹਿਲਾਂ ਟੋਕਾ ਪੱਠੇ ਸਹੀ ਤਰੀਕੇ ਨਾਲ ਟੁੱਕਦਾ ਨਹੀਂ ਸੀ, ਤਾਂ ਹੁਣ ਜਦੋਂ ਇਹ ਟੋਕੇ ਤਿੱਖੇ ਹੋ ਜਾਣਗੇ ਤਾਂ ਵਧੀਆ ਤਰੀਕੇ ਨਾਲ ਆਪਣੇ ਪੱਠੇ ਟੁੱਕੇ ਜਾਇਆ ਕਰਨਗੇ। ਤਾਂ ਤੁਸੀਂ ਦੇਖ ਸਕਦੇ ਹੋ ਮਿਸਤਰੀ ਆਪਦਾ ਕੰਮ ਕਰ ਰਿਹਾ ਹੈ। ਟੋਕੇ ਆਪਣੇ ਵਧੀਆ ਤਰੀਕੇ ਨਾਲ ਤਿੱਖੇ ਹੋ ਚੁੱਕੇ ਆ ਤੇ ਹੁਣ ਪੱਠੇ ਵੀ ਬਹੁਤ ਵਧੀਆ ਟੁੱਕੇ ਜਾਣ ਲੱਗ ਪਏ ਆ। ਤਾਂ ਪੱਠੇ ਟੁੱਕ ਕੇ ਉਸ ਤੋਂ ਬਾਅਦ ਆਪਾਂ ਫਿਰ ਦੁਬਾਰਾ ਤੋਂ ਚੱਲਦੇ ਹਾਂ ਖੇਤ, ਜੋ ਆਪਾਂ ਕਣਕ ਨੂੰ ਪਾਣੀ ਲਾ ਰੱਖਿਆ ਆ ਉਹਦਾ ਚੱਲ ਕੇ ਲੈਂਦੇ ਆ ਪਤਾ। ਤਾਂ ਮਿਲਦੇ ਆ ਤੁਹਾਨੂੰ ਖੇਤ ਜਾ ਕੇ। ਮੋਟਰ ਚਲਦੀ ਛੱਡ ਕੇ ਆਪਾਂ ਚੱਲ ਗਏ ਸੀ ਘਰ ਵੱਲ ਨੂੰ। ਤਾਂ ਹੁਣ ਜਦੋਂ ਘਰੋਂ ਵਾਪਸ ਆ ਕੇ ਦੇਖਿਆ ਤਾਂ ਮੋਟਰ ਆਪਣੀ ਬੰਦ ਪਈ ਆ, ਕਿਉਂਕਿ ਬੰਦ ਇਸ ਕਰਕੇ ਹੋਈ ਹੈ ਕਿਉਂਕਿ ਲਾਈਟ ਕੱਟ ਹੋ ਗਈ ਸੀ। ਤਾਂ ਹੁਣ ਆਪਾਂ ਜਾ ਕੇ ਦੇਖਦੇ ਹਾਂ। ਬਾਕੀ ਇਸ ਚਾਰਾਂ ਕਨਾਲਾਂ ਦੀਆਂ ਤਿੰਨੋਂ ਗੁੱਠਾਂ ਪਾਣੀ ਨਾਲ ਪੂਰੀ ਤਰ੍ਹਾਂ ਭਰ ਚੁੱਕੇ ਆ। ਇੱਧਰ ਇਹ ਇੱਕ ਗੁੱਠ ਰਹਿ ਚੁੱਕੀ ਸੀ ਜੋ ਕਿ ਲਾਈਟ ਪਹਿਲਾਂ ਕੱਟ ਹੋ ਗਈ ਸੀ, ਜਿਹਦੇ ਕਰਕੇ ਇੱਥੇ ਲਾਗੇ ਲਾਗੇ ਪੰਜ ਸੱਤ ਮਰਲੇ ਕਣਕ ਜੋ ਕਿ ਬਿਲਕੁਲ ਸੁੱਕੀ ਪਈ ਆ। ਜਿੰਨੀ ਤੇਜ਼ੀ ਨਾਲ ਪਾਣੀ ਜਾ ਰਿਹਾ ਹੈ, ਉਮੀਦ ਹੈ ਕਿ ਜੋ ਵੀ ਆਪਣੀ ਪੰਜ ਸੱਤ ਮਰਲੇ ਕਣਕ ਰਹਿ ਗਈ ਆ ਉਹ ਬਿਨਾਂ ਲਾਈਟ ਤੋਂ ਹੀ ਇਸ ਤਰ੍ਹਾਂ ਪਾਣੀ ਚੱਲਦਾ ਰਿਹਾ ਤਾਂ ਆਪਣੀ ਉਹ ਵੀ ਕਣਕ ਪੀਚ ਹੋ ਜਾਏਗੀ।
ਤਾਂ ਕਣਕ ਆਪਣੀ ਪੀਚ ਚੁੱਕੀ ਹੈ ਤੇ ਜੋ ਆਪਾਂ ਘਰੇ ਵੀ ਥੋੜੇ ਬਹੁਤ ਕੰਮ ਕੀਤੇ ਸੀ, ਤੁਸੀਂ ਦੇਖੇ ਹੀ ਆ। ਤੇ ਅੱਜ ਦਾ ਵਲੋਗ ਇੱਥੇ ਕਰਦੇ ਸਮਾਪਤ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਡਾਕਟਰ Sukh ਆਰਐਮਪੀ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।